ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਚ ਗਵਰਨਮੈਂਟ ਬੱਸਿਸ ਜਿਹੜੀਆਂ ਨੇ ਉਹ ਤਿੰਨ ਦਿਨ ਵਾਸਤੇ ਸਟ੍ਰਾਈਕ ਤੇ ਨੇ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਕਿ ਪੰ- ਪੰਜਾਬ ਦੇ ਵਿੱਚ ਸਾਰੇ ਡਰਾਈਵਰਸ ਤੇ ਕੰਡਕਟਰਸ ਦੇ ਵੱਲੋਂ ਧਰਨਾ ਲਗਾਇਆ ਗਿਆ ਤੇ ਇਸ ਦੇ ਬਾਰੇ ਲੋਕਾਂ ਦਾ ਕੀ ਕਹਿਣਾ ਹੈ, ਅਸੀਂ ਗੱਲਬਾਤ ਕਰਦੇ ਹਾਂ। ਅਰੇ ਹੱਕ 'ਚ ਹੈਗੇ ਹੋ ਜਾਂ ਨਹੀਂ ਹੈਗੇ?
ਨਹੀਂ ਹੈਗੇ ਭਾਈ।
ਆਪਾਂ ਤਾਂ ਕਿਸੇ ਦੇ ਹੱਕ 'ਚ ਨਹੀਂ।
ਨਹੀਂ ਕਰਨੀਆਂ ਚਾਹੀਦੀਆਂ।
ਪਰ ਜੋ ਉਹਨਾਂ ਦੀ ਮਰਜ਼ੀ ਹੈ, ਆਪਾਂ ਤਾਂ ਕੁਝ ਕਹਿ ਨਹੀਂ ਸਕਦੇ। ਜੇ ਹੋ ਗਈਆਂ ਤਾਂ ਵੀ ਠੀਕ ਹੈ, ਜੇ ਨਹੀਂ ਹੋਣੀਆਂ ਤਾਂ ਵੀ ਠੀਕ ਹੈ।
ਬਿਲਕੁਲ ਹੱਕ 'ਚ ਹੈਗੀ।
ਜਿਸ ਵਿੱਚ ਅਸੀਂ ਜਾਣਾ ਜਾਂ ਮਲੇਰਕੋਟਲੇ ਕਾਹਤੇ ਜਾਈਏ?
ਬੰਦ ਨਹੀਂ ਕਰਨੀਆਂ ਚਾਹੀਦੀਆਂ, ਕਾਫੀ ਪੂਅਰ ਹੈਗੇ ਨੇ ਲੋਕ।
ਹਰ ਬੰਦਾ ਪੱਕਾ ਹੋਣਾ ਚਾਹੀਦਾ ਹੈ। ਜਿਹਨੂੰ ਦਸ ਪੰਦਰਾਂ ਸਾਲ ਹੋ ਗਏ ਨੇ ਕੰਮ ਕਰਦੇ ਨੂੰ, ਪੱਕਾ ਹੋਣਾ ਚਾਹੀਦਾ ਹੈ ਨਾ।
ਚਾਹੀਦੇ ਵੀ ਸਾਨੂੰ ਨਹੀਂ ਸਾਥ ਕਿਰਾਇਆ ਦਿੱਤਾ ਜਾਂਦਾ।
ਮੈਮ, ਇੱਕ ਗੱਲ ਦੱਸੋ ਕਿ ਜਿਹੜੀ ਸਰਕਾਰੀ ਬੱਸਾਂ ਬੰਦ ਹੋਈਆਂ, ਇਸ ਗੱਲ ਦੇ ਹੱਕ 'ਚ ਹੈਗੇ ਹੋ ਜਾਂ ਨਹੀਂ ਹੈਗੇ?
ਨਹੀਂ ਹੈਗੇ ਭਾਈ।
ਨਹੀਂ ਹੈਗੇ, ਤੇ ਕਿਉਂ ਕਿਉਂ ਹੱਕ 'ਚ ਨਹੀਂ ਹੈਗੇ?
ਬਸ ਵੈਸੇ ਹੀ।
ਆਪਾਂ ਤਾਂ ਕਿਸੇ ਦੇ ਹੱਕ 'ਚ ਨਹੀਂ।
ਨਹੀਂ, ਕੀ ਲੱਗਦਾ ਕਿ ਅ, ਆਵਾਜਾਈ ਜਿਵੇਂ ਬੰਦ ਹੋ ਗਈ ਹੈ ਸਰਕਾਰੀ ਬੱਸਾਂ ਦੀ ਤੇ ਦਿੱਕਤ ਨਹੀਂ ਹੋਏਗੀ?
ਵਿੱਚ ਵਿੱਚ ਚੱਲ ਰਹੀਆਂ ਤੇ ਕੁਝ ਬੰਦ ਆ।
ਕੁਝ ਬੰਦ ਹੈ ਤੇ ਜਿਹੜੇ ਪ੍ਰਾਈਵੇਟ ਬੱਸ ਵਾਲੇ ਹੈ ਉਹ ਕਿਵੇਂ ਕਿਰਾਇਆ ਜ਼ਿਆਦਾ ਲੈ ਰਹੇ, ਘੱਟ ਲੈ ਰਹੇ?
ਹਾਂਜੀ। ਨਹੀਂ ਨਹੀਂ, ਕਿਰਾਇਆ ਨਹੀਂ ਜ਼ਿਆਦਾ।
ਨਹੀਂ ਲੈ ਰਹੇ?
ਨਹੀਂ।
ਅ, ਜਿੰਨਾ ਹੈਗਾ ਓਨਾ ਹੀ ਲੈ ਰਹੇ ਆ?
ਹਾਂ, ਹਾਂਜੀ ਹਾਂਜੀ।
ਨਹੀਂ ਕਰਨੀਆਂ ਚਾਹੀਦੀਆਂ।
ਤੇ ਤੁਸੀਂ ਇਸ ਗੱਲ ਦੇ ਹੱਕ 'ਚ ਨਹੀਂ ਹੈਗੇ?
ਹਾਂ, ਬਸ ਬਸ ਵਧੀਆ ਸੀ, ਫੈਸਿਲਿਟੀ ਮਿਲੀ ਹੋਈ, ਸੌਖੇ ਸੀ।
ਤੇ ਤੁਹਾਨੂੰ ਅ, ਆਉਣ ਜਾਣ 'ਚ ਦਿੱਕਤ ਹੋ ਰਹੀ ਹੈ ਕਿਵੇਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ। ਵੈਸੇ ਬੰਦ ਨਹੀਂ ਹੋਣੀਆਂ ਚਾਹੀਦੀਆਂ।
ਪਰ ਜੋ ਉਹਨਾਂ ਦੀ ਮਰਜ਼ੀ ਹੈ, ਆਪਾਂ ਤਾਂ ਕੁਝ ਕਹਿ ਨਹੀਂ ਸਕਦੇ। ਜੇ ਹੋ ਗਈਆਂ ਤਾਂ ਵੀ ਠੀਕ ਹੈ, ਜੇ ਨਹੀਂ ਹੋਣੀਆਂ ਤਾਂ ਵੀ ਠੀਕ ਹੈ। ਕਿਰਾਇਆ ਭਰ ਕੇ ਚਲੇ ਜਾਵਾਂਗੇ, ਸਾਰੀ ਉਮਰ ਆਪਾਂ ਕਿਹੜਾ ਇੱਥੇ ਇਸੇ ਬੱਸਾਂ ਤੇ ਗਏ ਹਾਂ ਆਪਾਂ।
ਤੇ ਹੁਣ ਤੁਸੀਂ ਪ੍ਰਾਈਵੇਟ ਬੱਸ ਤੋਂ ਟਰੈਵਲ ਕਰ ਰਹੇ ਹੋ?
ਹਾਂਜੀ।
ਹੁਣ ਤੁਸੀਂ ਪ੍ਰਾਈਵੇਟ ਬੱਸ ਤੋਂ ਟਰੈਵਲ ਕਰ ਰਹੇ ਹੋ?
ਨਹੀਂ, ਹਜੇ ਤਾਂ ਸਰਕਾਰੀ ਉਡੀਕ ਕਰ ਰਹੇ ਹਾਂ। ਆ ਗਈ ਠੀਕ ਹੈ, ਨਹੀਂ ਆ ਗਈ ਤਾਂ ਚਲੇ ਜਾਵਾਂਗੇ।
ਸਰਕਾਰੀ ਬੱਸਾਂ ਵੇਖੋ ਜੀ, ਪਬਲਿਕ ਨੂੰ ਮੌਜ ਤਾਂ ਬੜੀ ਸਰਕਾਰੀ ਬੱਸਾਂ ਦੀ, ਪਰ ਸਰਕਾਰ ਨੂੰ ਥੋੜ੍ਹਾ ਸਿਸਟਮ ਸਹੀ ਕਰਨਾ ਚਾਹੀਦਾ ਵੀ ਪਬਲਿਕ ਦੇ ਧਿਆਨ ਵਿੱਚ ਰੱਖ ਕੇ ਜਿਹੜੀਆਂ ਸਰਕਾਰੀ ਬੱਸਾਂ ਚੱਲਦੀਆਂ ਨੇ, ਪ੍ਰਾਈਵੇਟ ਬੱਸ ਖੜ੍ਹੀ ਹੁੰਦੀ, ਉਹ ਦੂਰੋਂ ਹੀ ਇਸ਼ਾਰਾ ਕਰਦੀ ਲੈ ਵੀ ਤੁਸੀਂ ਸਵਾਰੀ ਸਾਡੇ ਹੱਥ 'ਚ ਆ ਜਾਓ ਤੇ ਤੁਸੀਂ ਚਲੇ ਜਾਓ, ਬਾਹਰ ਨਿਕਲ ਜਾਓ।
ਮਤਲਬ ਸਰਕਾਰੀ ਬੱਸਾਂ ਹਜੇ ਵੀ ਵਿੱਚ ਵਿੱਚ ਚੱਲ ਰਹੀਆਂ ਨੇ?
ਹਾਂਜੀ ਹਾਂਜੀ ਹਾਂਜੀ।
ਤੇ ਅ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਫੈਸਲਾ ਲਿੱਤਾ ਇਹਦੇ ਨਾਲ ਆਮ ਲੋਕਾਂ ਨੂੰ ਦਿੱਕਤ ਹੋਏਗੀ ਜਾਂ ਨਹੀਂ ਹੋਏਗੀ?
ਦਿੱਕਤ ਤਾਂ ਹੈ ਹੀ ਹੈ ਜੀ, ਬਿਲਕੁਲ ਹੈ ਹੀ। ਹਾਂਜੀ ਹਾਂਜੀ।
ਤੇ ਤੁਸੀਂ ਇਸ ਗੱਲ ਦੇ ਹੱਕ 'ਚ ਹੈਗੇ ਹੋ ਜਾਂ ਨਹੀਂ ਹੈਗੇ?
ਬਿਲਕੁਲ ਹੱਕ 'ਚ ਹੈਗੀ। ਦੇਖੋ, ਸਰਕਾਰੀ ਚੀਜ਼ ਜਿਹੜੀ ਨਾ ਜਨਤਾ ਦੀ ਅਹ, ਸਹਾਇਤਾ ਵਾਸਤੇ ਬਣਾਈ ਗਈ ਹੈ। ਜੇ ਉਹ ਸਰਕਾਰੀ ਚੀਜ਼ ਬੰਦ ਹੋ ਜਾਏਗੀ, ਜਨਤਾ ਫਿਰ ਪ੍ਰਾਈਵੇਟ ਵਾਲੇ ਤਾਂ ਆਪਦਾ ਮਨਮਰਜ਼ੀ ਕਰਨਗੇ ਨਾ।
ਜਿਸ ਵਿੱਚ ਅਸੀਂ ਜਾਣਾ ਜਾਂ ਮਲੇਰਕੋਟਲੇ ਕਾਹਤੇ ਜਾਈਏ?
ਅੱਛਾ, ਹਾਂਜੀ।
ਤੇ ਮਤਲਬ ਇਸ ਗੱਲ ਦੇ ਹੱਕ 'ਚ ਹੈਗੇ ਹੋ ਜਾਂ ਨਹੀਂ ਹੈਗੇ?
ਨਹੀਂ ਹੈਗੇ।
ਨਹੀਂ ਹੈਗੇ।
ਮੈਂ ਐਕਚੁਅਲੀ ਬੱਸ 'ਚ ਟਰੈਵਲ ਕਰਦੀ ਨਹੀਂ ਹੈਗੀ। ਮੈਂ ਮੈਂ ਕਰਦੀ ਨਹੀਂ ਟਰੈਵਲ ਬੱਸ ਵਿੱਚ, ਬਹੁਤ ਘੱਟ ਕਰਦੀ ਆ।
ਤੇ ਤੁਹਾਡੇ ਅਕੋਰਡਿੰਗ ਵੈਸੇ ਕੀ ਓਪੀਨੀਅਨਸ ਹੈ?
ਨਹੀਂ, ਵੈਸੇ ਅ, ਬੰਦ ਨਹੀਂ ਕਰਨੀਆਂ ਚਾਹੀਦੀਆਂ। ਕਾਫੀ ਪੂਅਰ ਹੈਗੇ ਨੇ ਲੋਕ, ਕਾਫੀ ਜ਼ਿਆਦਾ ਪੂਅਰ ਲੋਕ ਨੇ, ਉਹਨਾਂ ਨੂੰ ਥੋੜਾ ਬੈਨੀਫਿਟ ਮਿਲ ਜਾਂਦਾ ਹੈ, ਇਹੀ ਕਹੂੰਗੀ ਮੈਂ ਤਾਂ।
ਸਹੀ ਹੈ ਜੀ, ਬਿਲਕੁਲ ਸਹੀ ਹੈ।
ਸਹੀ ਹੈ। ਤੇ ਤੁਹਾਡੇ ਅਕੋਰਡਿੰਗ ਤੁਸੀਂ ਇਸ ਗੱਲ ਦੇ ਹੱਕ 'ਚ ਹੈਗੇ ਹੋ?
ਹਾਂਜੀ, ਹੱਕ 'ਚ।
ਹੱਕ 'ਚ ਹੈਗੇ ਹੋ।
ਹਾਂਜੀ।
ਤੇ ਅ, ਇਹ ਵੀ ਸੁਣਨ ਚ ਆ ਰਿਹਾ ਕਿ ਜਿਹੜੇ ਪ੍ਰਾਈਵੇਟ ਬੱਸ ਵਾਲੇ ਆ, ਉਹ ਜ਼ਿਆਦਾ ਟਿਕਟ ਲੈ ਰਹੇ ਆ, ਜ਼ਿਆਦਾ ਰੇਟ ਤੇ ਟਿਕਟ।
ਜ਼ਿਆਦਾ ਲੈਣ ਦਾ ਕਾਨੂੰਨੀ ਅਪਰਾਧ ਆ, ਜਾਣੀ ਕਿ ਲੈ ਨਹੀਂ ਸਕਦੇ ਹੈਗੇ। ਆਪਾਂ ਫੇਰ ਵੀ ਚੈੱਕ ਕਰ ਸਕਦੇ ਆ ਵੀ ਹਾਂ ਕਿਉਂ ਇਹਨੇ ਲਿਆ ਦਾ, ਚਾਹੇ ਪੰਜ ਰੁਪਈਏ ਵੱਧ ਕਿਉਂ ਨਹੀਂ, ਉਹ ਲੈ ਨਹੀਂ ਸਕਦੇ। ਜਿੰਨਾ ਕਿਰਾਇਆ ਹੁੰਦਾ ਉਨਾ ਹੀ ਲੈ ਸਕਦੇ ਆ, ਵੱਧ ਵਾਲਾ ਦਾ ਕੋਈ ਮਤਲਬ ਨਹੀਂ।
ਕੋਈ ਵੀ ਲੈਂਦਾ ਨਹੀਂ ਵੱਧ, ਕੋਈ ਪੈਸੇ ਵੱਧ ਨਹੀਂ ਲੈਂਦਾ ਇੱਥੇ।
ਨਹੀਂ ਲੈਂਦੇ ਆ, ਵਿੱਚ ਵਿੱਚ ਲੈਂਦੇ ਆ। ਆਪਾਂ ਉਹਨਾਂ ਦੇ ਨਾਲ ਵੀ ਆ ਜਿਹੜੇ ਲੋਕ ਬ- ਵਿਚਾਰੇ ਮਜ਼ਦੂਰੀ ਕਰਕੇ ਆਪਦਾ ਪੈਸਾ ਕਮਾਉਂਦੇ ਆ ਵੀ ਹਾਂ ਪੈਸਾ ਖਰਚਦੇ ਆ। ਜਦੋਂ ਉਹ ਤੋਂ ਹੀ ਪੰਜ ਅ, ਜ- ਸਵਾਰੀਆਂ ਮਗਰ ਪੱਚੀ ਰੁਪਏ ਵੱਧ ਚਲੇ ਜਾਣ, ਆਪੇ ਗਰੀਬ ਬੰਦਾ ਮਾਰਿਆ ਗਿਆ।
ਅੱਛਾ, ਇਹ ਦੱਸੋ ਕਿ ਜਿਹੜੇ ਕਿਸਾਨ ਇਹ ਹੜਤਾਲ ਕਰ ਰਹੇ, ਉਹਨਾਂ ਦੀ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ?
ਜਿਹੜੇ ਕੱਚੇ ਬੰਦੇ ਦਸ ਦਸ ਸਾਲ ਹੋ ਗਏ ਚੱਲਦੇ ਨੂੰ, ਉਹਨਾਂ ਦੀਆਂ ਹੋਣੀਆਂ ਤੇ ਚਾਹੀਦੀਆਂ ਨੇ, ਹੋਣੀ ਚਾਹੀਦੀਆਂ।
ਮਤਲਬ ਤੁਸੀਂ ਇਸ ਗੱਲ ਦੇ ਹੱਕ 'ਚ ਹੈਗੇ ਹੋ?
ਹਾਂ, ਹੈਗੇ ਆ। ਹਰ ਬੰਦਾ ਪੱਕਾ ਹੋਣਾ ਚਾਹੀਦਾ ਹੈ। ਜਿਹਨੂੰ ਦਸ ਪੰਦਰਾਂ ਸਾਲ ਹੋ ਗਏ ਨੇ ਕੰਮ ਕਰਦੇ ਨੂੰ, ਪੱਕਾ ਹੋਣਾ ਚਾਹੀਦਾ ਹੈ ਨਾ।
ਹਰ ਇੱਕ ਨੂੰ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਵਧੀਆ ਆਪਦਾ ਜਿਹੜਾ ਪਰ- ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਆਪਦਾ ਪਰਿਵਾਰ ਪੋਸਣ ਦਸ ਹਜ਼ਾਰ ਨਾਲ ਤਾਂ ਹੁੰਦਾ ਨਹੀਂ, ਪੰਦਰਾਂ ਹਜ਼ਾਰ ਨਾਲ ਵੀ ਨਹੀਂ ਹੁੰਦਾ।
ਨਹੀਂ।
ਨਹੀਂ ਹੈਗੇ?
ਨਹੀਂ।
ਤੇ ਕਿਉਂ ਨਹੀਂ ਹੈਗੇ?
ਕਿਉਂਕਿ ਇਹਨਾਂ ਕਈ ਮਜਬੂਰ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਵੀ ਹੈ, ਇਸ ਕਰਕੇ ਲੇਡੀਜ਼ ਨੂੰ। ਚਾਹੀਦੇ ਵੀ ਸਾਨੂੰ ਨਹੀਂ ਸਾਥੋਂ ਕਿਰਾਇਆ ਦਿੱਤਾ ਜਾਂਦਾ, ਨਹੀਂ ਹੋਣੀ ਚਾਹੀਦੀ।
ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਸਾਥੋਂ ਕਿਰਾਇਆ ਨਹੀਂ ਦਿੱਤਾ ਜਾਂਦਾ ਹੈ ਗਰੀਬ ਬੰਦੇ।
ਕਿੱਥੇ ਕਿੱਥੇ ਜਾਣਾ ਸੀਗਾ?
ਅਸੀਂ ਤੇ ਆਏ ਆ ਖਡੂਰ ਸਾਹਿਬੋਂ ਇੱਥੇ ਲੁਧਿਆਣੇ।
ਅੱਛਾ, ਤੇ ਹੁਣ ਕਿੱਥੇ ਜਾਣਾ ਸੀਗਾ?
ਹੁਣ ਇੱਥੇ ਉੱਚੇ ਜਾਣਾ, ਇੱਥੇ ਗੁੱਡੀ ਆਪਣੀ।
ਕਿੰਨੀ ਕੀ ਮੁਸੀਬਤ ਹੈ ਇਦਾਂ ਦੀ?
ਮੁਸੀਬਤ ਤਾਂ ਫਿਰ ਆ ਹੀ ਜਾਂਦੀ, ਤੁਹਾਨੂੰ ਪਤਾ ਜਦੋਂ ਗਰੀਬ ਬੰਦੇ ਆ ਆਪਾਂ, ਉਹ ਤੇ ਮੁਸੀਬਤ ਆਉਣੀ ਆ।
ਸਰਕਾਰ ਨੂੰ ਸੋਚਣਾ ਚਾਹੀਦਾ ਹੈ।
ਹਾਂਜੀ, ਸੋਚਣਾ ਚਾਹੀਦਾ।
ਜਿਹੜੀ ਇਹ ਸਰਕਾਰੀ ਬੱਸ ਤਿੰਨ ਦਿਨ ਤੋਂ ਹੜਤਾਲ ਤੇ ਆ, ਹੁਣ ਵੀ ਸਰਕਾਰੀ ਬੱਸ ਪੰਜਾਬ 'ਚ ਨਹੀਂ ਚੱਲੇਗੀ, ਉਹਦੇ ਨਾਲ ਆਮ ਜਨਤਾ ਨੂੰ ਕਿੰਨਾ ਕੁ ਫਰਕ ਪਏਗਾ ਵੀ ਜਦੋਂ ਲੇਡੀਜ਼ ਸਰਕਾਰੀ ਬੱਸ ਦੇ ਵਿੱਚ ਫ੍ਰੀ?
ਜ਼ਿਆਦਾ ਪਏਗਾ ਸਰ।
ਹਾਂਜੀ।
ਜ਼ਿਆਦਾ ਫਰਕ ਪਏਗਾ।
ਅੱਛਾ ਜੀ।
ਕਿਉਂਕਿ ਜਿਨ੍ਹਾਂ ਨੇ ਕਿਰਾਏ ਲਾ ਕੇ ਇੰਨੇ ਇੰਨੇ ਜਾਣੇ ਹਨਾ ਦੂਰ ਪਾਰ ਵਾਲਿਆਂ ਨੂੰ।
ਹਾਂ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੀ ਹੜਤਾਲ ਨੂੰ ਰੋਕਣ ਵਾਸਤੇ?
ਚਾਹੀਦੀ ਰੋਕਣੀ।
ਹਾਂਜੀ।
ਰੋਕਣੀ ਚਾਹੀਦੀ।
ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਇਹ ਕਵਾਂਗੇ ਵੀ ਇਹ ਹੜਤਾਲ ਹਟਾ ਦਿਓ।
ਅੱਛਾ।
ਹਾਂ।
ਤੇ ਹੁਣ ਕਿੱਦਾਂ, ਤੁਸੀਂ ਆਏ ਕਿੱਥੋਂ?
ਅਸੀਂ ਆਏ ਆ ਫਗਵਾੜੇ ਤੋਂ।
ਜਾਣਾ ਕਿੱਧਰ ਹੈ ਜੀ?
ਅਸੀਂ ਤਾਂ ਜਾਣਾ ਵਾ ਮੁੱਲਾਪੁਰ ਜਾਣਾ ਸੀ।
ਕਿਰਾਇਆ ਦੇ ਕੇ ਜਾਓਗੇ ਕਿ ਫ੍ਰੀ ਜਾਓਗੇ?
ਕਿਰਾਇਆ ਹੀ ਦੇ ਕੇ ਜਾਵਾਂਗੇ, ਕਿਰਾਇਆ ਦੇ ਕੇ ਆਏ ਆ ਸਰ।
ਕਿੰਨਾ ਕੁ ਦੁੱਖ ਲੱਗ ਰਿਹਾ ਕਿਰਾਇਆ ਦੇਣਾ? ਕਿੰਨੀ ਦੇਰ ਹੋ ਗਈ ਕਿਰਾਇਆ ਦਿੱਤੇ ਨੂੰ? ਕਿੰਨੀ ਦੇਰ ਹੋਈ ਵੀ ਤੁਸੀਂ ਬੱਸ ਦੇ ਵਿੱਚ ਬਿਨਾਂ ਕਿਰਾਏ, ਅੱਜ ਤੁਸੀਂ ਕਿਰਾਇਆ ਦੇ ਕੇ ਜਾ ਰਹੇ ਹੋ, ਕਿੰਨੀ ਦੇਰ ਹੋ ਗਈ ਹੈ ਵੀ?
ਅਸੀਂ ਕਾਫੀ ਚਿਰ ਹੋ ਗਏ ਆ ਆਂਦੇ ਹੀ ਜਾਂਦੇ ਰਹੇ।
ਫ੍ਰੀ ਬੱਸ ਕਰਦੇ ਸੀਗੇ।
ਸੋ ਹੁਣੇ ਤੁਸੀਂ ਸੁਣਿਆ ਕਿ ਕਿੱਦਾਂ ਲੋਕਾਂ ਨੂੰ ਆਵਾਜਾਈ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।